Digital arrest scam ਨਾਲ ਜੁੜੇ ਹਰ ਰੋਜ਼ ਨਵੇਂ ਮਾਮਲੇ ਸਾਹਮਣੇ ਆ ਰਹੇ ਹਨ ਤੇ ਹੁਣ ਸਾਬਕਾ ਫੈਮਿਨਾ ਮਿਸ ਇੰਡੀਆ ਸ਼ਿਵਾਂਕਿਤਾ ਦੀਕਸ਼ਿਤ ਨਾਲ ਨੜਿੰਨਵੇਂ ਹਜ਼ਾਰ ਰੁਪਏ ਦੀ ਠੱਗੀ ਹੋਈ ਹੈ। ਸਾਈਬਰ ਅਪਰਾਧ ਨਾਲ ਜੁੜਿਆ ਇੱਕ ਘੁਟਾਲਾ ਲਗਾਤਾਰ ਸੁਰਖੀਆਂ ਵਿੱਚ ਬਣਿਆ ਹੋਇਆ ਹੈ, ਜਿਹਦਾ ਨਾਮ Digital Arrest ਸਕੈਮ ਹੈ। ਹਰ ਰੋਜ਼ ਇਸ ਘਪਲੇ ਰਾਹੀਂ ਲੱਖਾਂ ਰੁਪਏ ਦੀ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਇੱਥੋਂ ਤੱਕ ਕਿ ਨਰਿੰਦਰ ਮੋਦੀ ਵੱਲੋਂ ਵੀ ਦੇਸ਼ ਵਾਸੀਆਂ ਨੂੰ ਇਸ ਸਕੈਮ ਤੋਂ ਸੁਚੇਤ ਰਹਿਣ ਦੀ ਸਲਾਹ ਦਿੱਤੀ ਗਈ ਸੀ। ਇਸ ਦੇ ਬਾਵਜੂਦ ਵੀ ਡਿਜੀਟਲ ਗ੍ਰਿਫਤਾਰੀ ਉੱਤੇ ਕਾਬੂ ਨਹੀਂ ਪਾਇਆ ਜਾ ਰਿਹਾ। ਤਾਜ਼ਾ ਮਾਮਲਾ ਯੂਪੀ ਦੇ ਆਗਰਾ ਦਾ ਹੈ, ਜਿੱਥੇ ਸਾਬਕਾ ਫੈਮਿਨਾ ਮਿਸ ਇੰਡੀਆ ਸ਼ਿਵਾਂਕਿਤਾ ਦੀਕਸ਼ਿਤ ਸਾਈਬਰ ਧੋਖਾਧੜੀ ਦਾ ਸ਼ਿਕਾਰ ਹੋਈ ਹੈ। ਖਬਰਾਂ ਮੁਤਾਬਿਕ ਇਹ ਘਟਨਾ ਤਿੰਨ ਨਵੰਬਰ ਮੰਗਲਵਾਰ ਦੀ ਹੈ। ਸ਼ਾਮ ਨੂੰ ਸ਼ਿਵਾਂਕਿਤਾ ਨੂੰ ਇੱਕ ਫੋਨ ਕਾਲ ਆਇਆ। ਫੋਨ ਕਰਨ ਵਾਲੇ ਨੇ ਖੁਦ ਨੂੰ ਸੀਬੀਆਈ ਅਧਿਕਾਰੀ ਦੱਸਿਆ। ਉਸਨੇ ਸ਼ਿਵਾਂਕਿਤਾ ਨੂੰ ਦੱਸਿਆ ਕਿ ਤੁਹਾਡੇ ਆਧਾਰ ਕਾਰਡ ਨਾਲ ਰਜਿਸਟਰਡ ਸਿਮ ਉੱਤੇ ਦਿੱਲੀ ਵਿੱਚ ਬੈਂਕ ਖਾਤਾ ਖੋਲ੍ਹਿਆ ਗਿਆ ਹੈ। ਇਸ ਖਾਤੇ ਵਿੱਚ ਮਨੁੱਖੀ ਤਸਕਰੀ, ਮਨੀ ਲਾਂਡਰਿੰਗ ਅਤੇ ਫਿਰੌਤੀ ਲਈ ਪੈਸਾ ਭੇਜਿਆ ਗਿਆ ਹੈ। ਰਿਪੋਰਟਾਂ ਮੁਤਾਬਿਕ ਸ਼ਿਵਾਂਕਿਤਾ ਉਸ ਫਰਾਡ ਕਾਲ ਦੇ ਜਾਲ ਵਿੱਚ ਫਸ ਗਈ। ਇਸ ਤੋਂ ਬਾਅਦ ਉਸਨੇ ਵੀਡੀਓ ਕਾਲ ਕੀਤੀ। ਵੀਡੀਓ ਕਾਲ ਉੱਤੇ ਇੱਕ ਵਿਅਕਤੀ ਨੂੰ ਪੁਲਿਸ ਦੀ ਵਰਦੀ ਵਿੱਚ ਦੇਖਿਆ ਗਿਆ ਤੇ ਬੈਕਗ੍ਰਾਉਂਡ ਵਿੱਚ ਸਾਈਬਰ ਪੁਲਿਸ ਵੀ ਲਿਖਿਆ ਹੋਇਆ ਸੀ। ਸ਼ਿਵਾਂਕਿਤਾ ਨੇ ਦੱਸਿਆ ਕਿ ਉਸ ਨੂੰ ਚਾਰ ਵੱਖ-ਵੱਖ ਅਧਿਕਾਰੀਆਂ ਨਾਲ ਵੀਡੀਓ ਕਾਲ ਉੱਤੇ ਗੱਲ ਕਰਨ ਲਈ ਕਿਹਾ ਗਿਆ, ਜਿਸ ਵਿੱਚ ਇੱਕ ਮਹਿਲਾ ਅਧਿਕਾਰੀ ਵੀ ਸ਼ਾਮਿਲ ਸੀ। ਠੱਗਾਂ ਨੇ ਫੋਨ ਉੱਤੇ ਕਿਹਾ ਕਿ ਉਹ ਪੈਸੇ ਲੈ ਕੇ ਮਾਮਲਾ ਰਫਾ ਦਫਾ ਕਰ ਲੈਣ, ਨਹੀਂ ਤਾਂ ਉਹਨਾਂ ਨੂੰ ਜੇਲ੍ਹ ਜਾਣਾ ਪਵੇਗਾ। ਠੱਗਾਂ ਨੇ ਸ਼ਿਵਾਂਕਿਤਾ ਨੂੰ ਦੋ ਘੰਟੇ ਤੱਕ ਡਿਜੀਟਲ ਗ੍ਰਿਫਤਾਰੀ ਵਿੱਚ ਰੱਖਿਆ। ਉਹ ਉਸੇ ਤਰ੍ਹਾਂ ਕਰਦੀ ਰਹੀ ਜਿਵੇਂ ਉਹਨਾਂ ਨੇ ਕਿਹਾ। ਇਸੇ ਦੌਰਾਨ ਉਸਨੇ ਦੋ ਵਾਰ ਠੱਗਾਂ ਦੇ ਖਾਤੇ ਵਿੱਚ ਨੜਿੰਨਵੇਂ ਹਜ਼ਾਰ ਰੁਪਏ ਆਨਲਾਈਨ ਟ੍ਰਾਂਸਫਰ ਵੀ ਕਰ ਦਿੱਤੇ। ਸ਼ਿਵਾਂਕਿਤਾ ਦੇ ਪਿਤਾ ਲਗਾਤਾਰ ਦਰਵਾਜ਼ਾ ਖੜਕਾਉਂਦੇ ਰਹੇ, ਪਰ ਉਹ ਡਰ ਦੇ ਮਾਰੇ ਦਰਵਾਜ਼ਾ ਖੋਲ੍ਹਣ ਦੀ ਹਿੰਮਤ ਨਹੀਂ ਹੋਈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਹ ਸਾਈਬਰ ਧੋਖਾਧੜੀ ਦਾ ਸ਼ਿਕਾਰ ਹੋ ਗਈ ਹੈ ਤਾਂ ਉਸਨੇ ਦਰਵਾਜ਼ਾ ਖੋਲ੍ਹਿਆ, ਜਿਸ ਤੋਂ ਬਾਅਦ ਪਿਤਾ ਨਾਲ ਮਿਲ ਕੇ ਉਸਨੇ ਉੱਨੀ ਸੌ ਹੈਲਪਲਾਈਨ ਉੱਤੇ ਕਾਲ ਕਰਕੇ ਇਸ ਮਾਮਲੇ ਦੀ ਸ਼ਿਕਾਇਤ ਕੀਤੀ। ਤੁਹਾਨੂੰ ਦੱਸ ਦਈਏ ਕਿ ਸ਼ਿਵਾਂਕਿਤਾ ਆਗਰਾ ਜ਼ਿਲ੍ਹੇ ਦੇ ਮਾਨਸ ਨਗਰ ਦੀ ਰਹਿਣ ਵਾਲੀ ਹੈ। ਉਹ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਫੈਮਿਨਾ ਮਿਸ ਇੰਡੀਆ ਪੱਛਮੀ ਬੰਗਾਲ ਵੀ ਰਹਿ ਚੁੱਕੀ ਹੈ, ਜਿਸ ਨਾਲ ਹਾਲ ਹੀ ਵਿੱਚ ਸਾਈਬਰ ਠੱਗਾਂ ਵੱਲੋਂ ਠੱਗੀ ਕੀਤੀ ਗਈ ਹੈ। ਦੋ ਘੰਟੇ ਤੱਕ ਮਿਸ ਇੰਡੀਆ ਨੂੰ Digital Arrest ਕੀਤਾ ਗਿਆ। Digital Arrest ਸਕੈਮ ਨਾਲ ਜੁੜੇ ਹਰ ਰੋਜ਼ ਨਵੇਂ ਮਾਮਲੇ ਸਾਹਮਣੇ ਆ ਰਹੇ ਹਨ ਤੇ ਹੁਣ ਸਾਬਕਾ ਫੈਮਿਨਾ ਮਿਸ ਇੰਡੀਆ ਸ਼ਿਵਾਂਕਿਤਾ ਦੀਕਸ਼ਿਤ ਨਾਲ ਨੜਿੰਨਵੇਂ ਹਜ਼ਾਰ ਰੁਪਏ ਦੀ ਠੱਗੀ ਹੋਈ ਹੈ। ਸਾਈਬਰ ਅਪਰਾਧ ਨਾਲ ਜੁੜਿਆ ਇੱਕ ਘੁਟਾਲਾ ਲਗਾਤਾਰ ਸੁਰਖੀਆਂ ਵਿੱਚ ਬਣਿਆ ਹੋਇਆ ਹੈ, ਜਿਹਦਾ ਨਾਮ Digital Arrest ਸਕੈਮ ਹੈ। ਹਰ ਰੋਜ਼ ਇਸ ਘਪਲੇ ਰਾਹੀਂ ਲੱਖਾਂ ਰੁਪਏ ਦੀ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਇੱਥੋਂ ਤੱਕ ਕਿ ਨਰਿੰਦਰ ਮੋਦੀ ਵੱਲੋਂ ਵੀ ਦੇਸ਼ ਵਾਸੀਆਂ ਨੂੰ ਇਸ ਸਕੈਮ ਤੋਂ ਸੁਚੇਤ ਰਹਿਣ ਦੀ ਸਲਾਹ ਦਿੱਤੀ ਗਈ ਸੀ। ਇਸ ਦੇ ਬਾਵਜੂਦ ਵੀ ਡਿਜੀਟਲ ਗ੍ਰਿਫਤਾਰੀ ਉੱਤੇ ਕਾਬੂ ਨਹੀਂ ਪਾਇਆ ਜਾ ਰਿਹਾ। ਤਾਜ਼ਾ ਮਾਮਲਾ ਯੂਪੀ ਦੇ ਆਗਰਾ ਦਾ ਹੈ, ਜਿੱਥੇ ਸਾਬਕਾ ਫੈਮਿਨਾ ਮਿਸ ਇੰਡੀਆ ਸ਼ਿਵਾਂਕਿਤਾ ਦੀਕਸ਼ਿਤ ਸਾਈਬਰ ਧੋਖਾਧੜੀ ਦਾ ਸ਼ਿਕਾਰ ਹੋਈ ਹੈ। ਖਬਰਾਂ ਮੁਤਾਬਿਕ ਇਹ ਘਟਨਾ ਤਿੰਨ ਨਵੰਬਰ ਮੰਗਲਵਾਰ ਦੀ ਹੈ। ਸ਼ਾਮ ਨੂੰ ਸ਼ਿਵਾਂਕਿਤਾ ਨੂੰ ਇੱਕ ਫੋਨ ਕਾਲ ਆਇਆ। ਫੋਨ ਕਰਨ ਵਾਲੇ ਨੇ ਖੁਦ ਨੂੰ ਸੀਬੀਆਈ ਅਧਿਕਾਰੀ ਦੱਸਿਆ। ਉਸਨੇ ਸ਼ਿਵਾਂਕਿਤਾ ਨੂੰ ਦੱਸਿਆ ਕਿ ਤੁਹਾਡੇ ਆਧਾਰ ਕਾਰਡ ਨਾਲ ਰਜਿਸਟਰਡ ਸਿਮ ਉੱਤੇ ਦਿੱਲੀ ਵਿੱਚ ਬੈਂਕ ਖਾਤਾ ਖੋਲ੍ਹਿਆ ਗਿਆ ਹੈ। ਇਸ ਖਾਤੇ ਵਿੱਚ ਮਨੁੱਖੀ ਤਸਕਰੀ, ਮਨੀ ਲਾਂਡਰਿੰਗ ਅਤੇ ਫਿਰੌਤੀ ਲਈ ਪੈਸਾ ਭੇਜਿਆ ਗਿਆ ਹੈ। ਰਿਪੋਰਟਾਂ ਮੁਤਾਬਿਕ ਸ਼ਿਵਾਂਕਿਤਾ ਉਸ ਫਰਾਡ ਕਾਲ ਦੇ ਜਾਲ ਵਿੱਚ ਫਸ ਗਈ। ਇਸ ਤੋਂ ਬਾਅਦ ਉਸਨੇ ਵੀਡੀਓ ਕਾਲ ਕੀਤੀ। ਵੀਡੀਓ ਕਾਲ ਉੱਤੇ ਇੱਕ ਵਿਅਕਤੀ ਨੂੰ ਪੁਲਿਸ ਦੀ ਵਰਦੀ ਵਿੱਚ ਦੇਖਿਆ ਗਿਆ ਤੇ ਬੈਕਗ੍ਰਾਉਂਡ ਵਿੱਚ ਸਾਈਬਰ ਪੁਲਿਸ ਵੀ ਲਿਖਿਆ ਹੋਇਆ ਸੀ। ਸ਼ਿਵਾਂਕਿਤਾ ਨੇ ਦੱਸਿਆ ਕਿ ਉਸ ਨੂੰ ਚਾਰ ਵੱਖ-ਵੱਖ ਅਧਿਕਾਰੀਆਂ ਨਾਲ ਵੀਡੀਓ ਕਾਲ ਉੱਤੇ ਗੱਲ ਕਰਨ ਲਈ ਕਿਹਾ ਗਿਆ, ਜਿਸ ਵਿੱਚ ਇੱਕ ਮਹਿਲਾ ਅਧਿਕਾਰੀ ਵੀ ਸ਼ਾਮਿਲ ਸੀ। ਠੱਗਾਂ ਨੇ ਫੋਨ ਉੱਤੇ ਕਿਹਾ ਕਿ ਉਹ ਪੈਸੇ ਲੈ ਕੇ ਮਾਮਲਾ ਰਫਾ ਦਫਾ ਕਰ ਲੈਣ, ਨਹੀਂ ਤਾਂ ਉਹਨਾਂ ਨੂੰ ਜੇਲ੍ਹ ਜਾਣਾ ਪਵੇਗਾ। ਠੱਗਾਂ ਨੇ ਸ਼ਿਵਾਂਕਿਤਾ ਨੂੰ ਦੋ ਘੰਟੇ ਤੱਕ ਡਿਜੀਟਲ ਗ੍ਰਿਫਤਾਰੀ ਵਿੱਚ ਰੱਖਿਆ। ਉਹ ਉਸੇ ਤਰ੍ਹਾਂ ਕਰਦੀ ਰਹੀ ਜਿਵੇਂ ਉਹਨਾਂ ਨੇ ਕਿਹਾ। ਇਸੇ ਦੌਰਾਨ ਉਸਨੇ ਦੋ ਵਾਰ ਠੱਗਾਂ ਦੇ ਖਾਤੇ ਵਿੱਚ ਨੜਿਨਵੇਂ ਹਜ਼ਾਰ ਰੁਪਏ ਆਨਲਾਈਨ ਟ੍ਰਾਂਸਫਰ ਵੀ ਕਰ ਦਿੱਤੇ। ਸ਼ਿਵਾਂਕਿਤਾ ਦੇ ਪਿਤਾ ਲਗਾਤਾਰ ਦਰਵਾਜ਼ਾ ਖੜਕਾਉਂਦੇ ਰਹੇ, ਪਰ ਉਹ ਡਰ ਦੇ ਮਾਰੇ ਦਰਵਾਜ਼ਾ ਖੋਲ੍ਹਣ ਦੀ ਹਿੰਮਤ ਨਹੀਂ ਹੋਈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਹ ਸਾਈਬਰ ਧੋਖਾਧੜੀ ਦਾ ਸ਼ਿਕਾਰ ਹੋ ਗਈ ਹੈ ਤਾਂ ਉਸਨੇ ਦਰਵਾਜ਼ਾ ਖੋਲ੍ਹਿਆ, ਜਿਸ ਤੋਂ ਬਾਅਦ ਪਿਤਾ ਨਾਲ ਮਿਲ ਕੇ ਉਸਨੇ ਉੱਨੀ ਸੌ ਹੈਲਪਲਾਈਨ ਉੱਤੇ ਕਾਲ ਕਰਕੇ ਇਸ ਮਾਮਲੇ ਦੀ ਸ਼ਿਕਾਇਤ ਕੀਤੀ। ਤੁਹਾਨੂੰ ਦੱਸ ਦਈਏ ਕਿ ਸ਼ਿਵਾਂਕਿਤਾ ਆਗਰਾ ਜ਼ਿਲ੍ਹੇ ਦੇ ਮਾਨਸ ਨਗਰ ਦੀ ਰਹਿਣ ਵਾਲੀ ਹੈ। ਉਹ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਫੈਮਿਨਾ ਮਿਸ ਇੰਡੀਆ ਪੱਛਮੀ ਬੰਗਾਲ ਵੀ ਰਹਿ ਚੁੱਕੀ ਹੈ, ਜਿਸ ਨਾਲ ਹਾਲ ਹੀ ਵਿੱਚ ਸਾਈਬਰ ਠੱਗਾਂ ਵੱਲੋਂ ਠੱਗੀ ਕੀਤੀ ਗਈ ਹੈ। ਦੋ ਘੰਟੇ ਤੱਕ ਮਿਸ ਇੰਡੀਆ ਨੂੰ Digital Arrest ਕੀਤਾ ਗਿਆ।